ਅੱਛਾ ਅੱਛਾ। ਹਾਂ, ਕਾਂ ਕਿੱਥੇ ਕਾਂ?
ਬੰਬੀ ਤੁਹਾਡੀ ਉਹ ਵਾ ਭਾਜੀ ਪਹਿਲੀ ਜਿਹੜੀ ਜਿੱਥੋਂ ਇੱਥੋਂ ਲਿਆਉਣੀ ਸੀ।
ਕਿਹੜੀ? ਆਹੋ, ਪਰਾਂ। ਆਹੋ।
ਅੱਛਾ ਅੱਛਾ, ਠੀਕ ਹੈ।
ਹੂੰ। ਉੱਥੇ ਦੋ ਆਈ ਨਾ, ਇੱਕ ਰਹਿ ਗਈ ਉੱਥੇ।
ਅੱਛਾ ਅੱਛਾ ਅੱਛਾ, ਇੱਕ ਇੱਥੇ ਆ ਗਈ, ਇੱਕ ਉੱਥੇ ਆ ਗਈ।
ਹੂੰ। ਇੱਕ ਉੱਥੇ ਇੱਥੇ ਆ ਗਈ ਤੇ ਇੱਕ ਉੱਥੇ ਆ ਗਈ।
ਠੀਕ ਹੈ, ਚਲ ਵਧੀਆ।
ਹੁਣ ਇਹ ਇਹਦੇ ਕੋਲ ਪਰਾਂ ਪਰਲੇ ਪਾਸੇ ਦੂਜੇ ਕੋਲ ਤੇ ਤਿੰਨੇ ਹੋ ਗਈਆਂ ਵੱਖੋ ਵੱਖ।
ਹਾਂਜੀ ਹਾਂ, ਤੇ ਉਹ ਫੌਜੀ ਹੈ ਤੁਹਾਡਾ?
ਹੂੰ।
ਉਹ ਜਿਹੜਾ ਫਿਰਨ ਡਿਆ ਭਾਜੀ ਫੌਜੀ ਹੈ?
ਨਹੀਂ, ਉਹ ਉਹਨਾਂ ਦਾ ਫੌਜੀ ਆ। ਉਹ ਗਿਆਨ ਹੈਗਾ, ਉਹ ਵੀ ਫੌਜੀ ਆ।
ਅੱਛਾ ਅੱਛਾ, ਠੀਕ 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 ਠੀਕ
ਉਹਨੇ ਪਾਣੀ ਪੂਣੀ ਲਾਇਆ ਉੱਧਰ।
ਠੀਕ ਹੈ। ਕਿੰਨਾ ਕੁ ਦਿਨ ਲੱਗਣਗੇ ਟਾਈਮ ਹੋਰ?
ਜੇ ਤਾਂ ਕੰਮ ਤਾਂ ਛੇਤੀ ਮੁੱਕ ਜਾਂਦਾ ਵਾ, ਤੇ ਜੇ ਏਦਾਂ ਜਿੱਦਾਂ ਜਿਹੜੇ ਕੰਮ।
ਵਿੱਚ ਛੁੱਟੀ ਹੋ ਜਾਂਦੀ ਹੈ ਨਾ, ਛੁੱਟੀਆਂ ਹੋ ਜਾਂਦੀਆਂ ਵਿੱਚ।
ਹੂੰ। ਛੁੱਟੀਆਂ ਬਹੁਤ ਕਰਦੇ ਆ।
ਹਾਂ
ਛੁੱਟੀਆਂ ਕੀ, ਉਹ ਕੰਮ ਮੈਂ ਹੀ ਲਵਾ ਬੈਠਾ ਉੱਧਰ
ਹਾਂ।
ਉੱਥੇ ਪਿੰਡ ਤੱਕ, ਤੇ ਉਹਨੂੰ ਜ਼ਿਆਦਾ ਜ਼ੋਰ ਰੱਖਿਆ ਇਹਨਾਂ ਨੇ।
ਅੱਛਾ। ਹਾਂ।
ਹੂੰ। ਉੱਧਰ ਹਵਾ ਵਗਦੀ ਹੈ ਤੇ ਇੱਧਰ ਧੁੱਪ ਲੱਗਦੀ।
ਹਾਂਜੀ, ਉਧਰ ਤੇ ਠਰੀ ਹਵਾ ਤੇ।
ਉੱਧਰ ਬਹੁਤ ਠਰੀ ਹਵਾ।
ਹਾਂਜੀ।
ਇੱਕ ਦੋ ਤਰੀਕ ਨੂੰ ਮਾੜਾ ਮੋਟਾ ਮੀਂਹ ਦੱਸਣ ਡਏ, ਬੱਦਲ ਜਿਹੇ ਨਿਕਲੇ ਹੀ।
ਹਾਂ।
ਹੂੰ।
ਕਿੱਥੇ ਆਏ ਜੇ?
ਆਂਟੀ ਘਰ ਆਏ ਹਾਂ।
ਆਂਟੀ? ਕਿਹੜੀ ਆਂਟੀ ਘਰ ਆਏ ਤੁਸੀਂ? ਜਰਮਨ ਚਾਚੂ ਘਰ ਆਏ ਤੁਸੀਂ? ਓਕੇ। ਆ ਵੇਖੋ ਹੁਣ ਆਂਟੀ ਹੁਣਾਂ ਦਾ ਘਰ ਕੰਮ ਚੱਲ ਰਿਹਾ ਵਾ। ਇੱਧਰ ਸਾਡੇ ਲਈ ਬਣ ਰਹੀ ਹੈ ਚਾਹ। ਪਹਿਲਾਂ ਆਂਟੀ ਨੇ ਸਾਨੂੰ ਬਿਨਾਂ ਦੱਸੇ ਸਮੋਸੇ ਮੰਗਾ ਲਏ। ਹੁਣ ਸਮੋਸੇ ਖਾ ਕੇ ਹਟੇ, ਹੁਣ ਆਂਟੀ ਚਾਹ ਤਿਆਰ ਕਰ ਰਹੇ ਸਾਡੇ ਲਈ। ਤੇ ਅੰਕਲ ਹੁਣਾਂ ਨੇ ਹੁਣ ਇੱਧਰ ਵੇਖੋ, ਇਹ ਮੋਡੀਫਾਈ ਕੀਤਾ ਵਾ। ਸਟੋਰ ਨੂੰ ਅੰਦਰ ਬਾਹਰ ਕਰ ਲਿਆ, ਬਹੁਤ ਸੋਹਣਾ ਹੋ ਗਿਆ। ਹਾਂ, ਇਹ ਹੁਣ ਹੋਊਗਾ ਸਟੋਰ, ਬਾਹਰ ਵਾਲਾ ਦਰਵਾਜ਼ਾ ਜਿਹੜਾ ਉਹ ਕਲੋਜ਼ ਕਰ ਦੇਣਗੇ। ਹਾਂਜੀ,
ਮੇਰੀ ਨਾ ਬਣਦੀ ਬਾਹਰ।
ਹੁਣ ਬਾਕੀ ਕੰਮ ਚੱਲ ਰਿਹਾ।
ਕਿਚਨ ਨੂੰ ਹੋ ਗਿਆ ਪਲਸਤਰ।
ਬਾਹਰ ਦੇਖੋ ਬੈ। ਮੰਮਾ, ਬਾਥਰੂਮ ਆਇਆ।
ਹਾਂਜੀ। ਹਾਂਜੀ।
ਆਹ ਵੇਖ ਕਦਾਂ ਅੰਕਲ ਤੇ ਕੁਸਰ ਚੜੀ ਉਦੋਂ ਦੀ ਪਿੱਦੜ ਜੀ। ਮਿਆਉ ਬਿੱਲੀ, ਮਿਆਉ ਬਿੱਲੀ। ਆ ਬੈਠੇ ਮੰਮੀ ਸਾਡੇ, ਦੋਵੇਂ ਪਰੀਆਂ ਆ ਗਈਆਂ ਅੰਕਲ ਕੋ।
ਵਾਲੇ ਨੇ ਲੈ ਵੇਖਣਾ ਵਾ, ਤੈਨੂੰ ਪਤਾ ਵਾ?
ਉਹ ਆ ਤਾਂ ਲੱਭ ਕਾਂਡੀਆਂ।
ਸਾਰੇ ਮੁਲਕ ਨੇ ਵੇਖਣਾ, ਇਹ ਸਾਰੇ ਮੁਲਕ ਨੇ ਇਹਨੇ ਕੋਮਲ ਦੀ ਵੇਂਦੀ ਨੀ, ਸਾਰਾ ਮੁਲਕ ਵੇਂਦਾ।
ਅੰਕਲ ਤਾਂ ਨਹੀਂ ਖੜਾ ਚੱਲ ਰਿਹਾ, ਇਹਦੇ ਸਰਾਣੇ ਬੈਠੀ ਆ ਅੰਕਲ ਦੇ।
ਕੋਈ ਗੱਲ ਨਹੀਂ, ਚੱਲਤਾ ਹੈ, ਇਹੋ ਜਿਹੀ ਨੀ ਕੋਈ ਗੱਲ ਹੁੰਦੀ। ਹੋਰ ਪਾਲਕ ਵੱਢ ਦੇ ਦੋ ਚੀਰਾਂ।
ਆਂਟੀ ਸੁੱਖ ਨੂੰ ਕਹਿਣ ਮੇਰੀ ਵੀਡੀਓ ਨਾ ਬਣਾ, ਸਾਰਾ ਮੁਲਕ ਵੇਂਦਾ। ਤੇ ਮੰਮੀ ਕਹਿੰਦੀ ਕੋਈ ਬਾਤ ਨਹੀਂ, ਚਲਤਾ ਹੈ।
ਮੈਂ ਕਿਹਾ ਸਾਰੀ ਬਣਾ ਵੱਢ ਦੇਣੀ।
ਇਹ ਹੌਲੀ ਹੌਲੀ ਝਾਕੇ ਖੁੱਲਣੇ ਇਹਨਾਂ ਦੇ।
ਹੂੰ।
ਪੱਤੇ ਹੀ ਆ,
ਕੀ?
ਨਾ ਨਾ
ਪੱਤਿਆਂ ਦਾ ਸਾਗ ਹੈਗਾ।
ਪੱਤਿਆਂ ਦਾ
ਆ, ਨਹੀਂ ਨਹੀਂ, ਕੁਛ ਨਹੀਂ ਆਂਦੀ, ਕੁਛ ਨਹੀਂ
ਹਾਂ।
ਉਹ ਉੱਥੇ ਗੰਦਲਾਂ ਦਾ ਹੈਗਾ ਪਰਗੀ ਦਾ, ਮੈਂ ਇਹਨੂੰ ਆਖਣ ਡਈ ਸਗੋਂ ਲੈ।
ਆਂਦੀ। ਉਹ ਮਿੱਟੀ ਲੱਗੀ, ਮਿੱਟੀ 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 ਲੱਗੀ ਆ,
ਨਹੀਂ ਨਹੀਂ, ਐ
ਹੂੰ।
ਮਿੱਟੀ ਲੱਗੀ, ਮਿੱਟੀ
ਬੁਰੇ ਲੱਗੀਦਾ। ਪਾਲਕ ਦੇ ਦੇ, ਪਾਲਕ ਪਾ ਕੇ ਦੋ ਚੀਰਨੀਆਂ ਸਾਗ ਦੀਆਂ ਪਾਵਾਂਗੇ।
ਬਸ ਕਰੋ।
ਪਾਲਕ ਲੈ ਜਾ ਸਾਰੀ ਵੱਢ ਕੇ।
ਮਿੱਟੀ ਲੱਗੀ ਮਿੱਟੀ।
ਉਹਦੇ ਕੁਝ ਵੱਢਦੇ ਆ, ਫਿਰ ਖਿੱਲਰ ਜਾਣੇ, ਹੋਰ ਨਹੀਂ ਸੁੱਕ ਜਾਣੀ।
ਹਾਂ।
ਅੱਜ ਵਾਲੀ ਸਕੂਟਰੀ ਆ ਉਹ
ਰਹਿਣ ਕੇ ਤੁਰੀ ਜਾਊਂਗੀ।
ਨਹੀਂ ਲੱਭਾ,
ਉੱਥੇ ਪਿਆ ਸੀ।
ਨਹੀਂ ਲੱਭਾ।
ਹੱਸ ਹੱਸ ਕੇ ਇਹਨਾਂ ਦੀਆਂ ਵੱਖੀਆਂ ਟੁੱਟ ਗਈਆਂ, ਪਤਾ ਨਹੀਂ ਆਂਟੀ ਨੇ ਕਿਹੜੀ ਗੱਲ ਕਰਤੀ ਸਕੂਟਰੀ ਵਾਲੀ।
ਆਪਣੇ ਵਾਲੀ ਚਾਰਜ ਤੇ ਲਾਇਆ ਮੈਂ।
ਚਲੋ ਬਾਬਾ ਸੁੱਖ ਰੱਖੇ, ਖੁਸ਼ ਤੇ ਹੋਏ।
ਤੇਲ ਪਾ ਕੇ ਬੋਤਲ 'ਚ।
ਬਸ ਕਰੋ ਹੁਣ ਕੇ ਵੱਖੀਆਂ ਤਾਂ ਚੜਨਗੀਆਂ, ਫੇਰ ਹੱਸ ਹਟਣਾ ਜੇ।
ਤੇਲ ਆਉਣ ਜਾਣ ਚ।
ਇੰਨਾ ਹਾਸਾ, ਚਲੋ ਹਾਸਾ ਵੀ ਠੀਕ ਹੈ ਪਰ ਜਾਇਜ਼ ਜਾਇਜ਼।
ਆਂਟੀ ਨੇ ਨਾ ਚਾਹ ਪਿਆ ਕੇ ਤੇ ਹੁਣ ਪਚਾ ਵੀ ਦਿੱਤੀ ਹੈ।
ਚਲੋ ਬਸ ਕਰੋ ਹੁਣ, ਚਾਹ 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 ਪਾਣੀ ਪੀਓ ਫਿਰ।
ਫੋਨ ਨਹੀਂ ਲੱਭਾ।
ਉੱਥੇ ਪਿਆ ਸੀ, ਮੰਜੇ ਤੇ ਪਿਆ ਹੋਣਾ ਜਾਂ ਮੇਜ਼ ਤੇ ਪਿਆ ਹੋਣਾ। ਚੱਲ ਮੈਂ ਦਿੰਨੀ ਲਿਆ ਕੇ।
ਬੋਤਲ ਚ
ਰਹਿਮਤ ਨੂੰ ਅੱਜ ਕੀ ਲੱਭਾ ਵਾ?
ਲੈ ਬੋਤਲ ਚ ਪਾ ਕੇ।
ਇਹ ਤੇ ਕੁਛੜੋਂ ਨਹੀਂ ਉਤਰਨ ਡਈ ਅੰਕਲ ਦੇ ਵੇ
ਮੈਂ ਕਿਤੇ ਖੜੇ ਰਾਹ ਤੇ ਇੱਥੇ ਖਲੋਤਾ ਰਹੇਂਗਾ ਰਾਹ 'ਚ।
ਅੰਮਾ ਜੀ, ਇਹਨਾਂ ਨੇ ਮੈਨੂੰ ਕੁੜੀਆਂ ਨੇ ਕਿਹਾ
ਗੈਂਡਾ ਜਿਹਾ
ਹੂੰ।
ਕਿਤੇ ਕਿਹੜੇ ਸਕੂਲ ਬਣਦੀ?
ਕੇਕ ਆਇਆ ਵਾ।
ਮੈਂ ਕਿਹਾ ਸੱਖੋਵਾਲ। ਕਿਹੜੇ ਕਹਿੰਦੇ ਕਿਹੜੀ ਕਲਾਸ? ਮੈਂ ਕਿਹਾ ਪਹਿਲਾਂ ਮੈਂ
ਆਖਣਾ ਪਲੱਸ ਟੂ।
ਮੈਂ ਕਿਹਾ ਪਹਿਲਾਂ ਕਿਹਾ ਸੀ ਪਹਿਲਾਂ ਮੈਂ ਨਰਸਰੀ ਚ, ਹੁਣ ਐਲ ਕੇ ਜੀ ਚ।
ਤੂੰ ਕਹਿਣਾ ਸੀ ਬਾਹਰ
ਹੂੰ।
ਵੈਰੀ ਗੁੱਡ, ਬਹੁਤ ਅੱਛਾ ਬੱਚਾ।
ਤੇ ਕਹਿੰ- ਕਹਿੰਦਾ ਕਿ- ਕਿ ਤੂੰ ਕਿਹੜੀ ਆ?
ਕਿਹੜਾ ਪਿੰਡ ਆਈ?
ਮੈਂ- ਹਾਂ, ਤੇ ਕਿ ਮੈਂ ਕਿਹਾ
ਤੂੰ ਆਖਣਾ ਸੀ ਮੈਂ ਆਈ ਸੋਈਆਂ ਤੋਂ।
ਮੈਂ ਕਿਹਾ ਚਾय ਵਾਲੀ
ਉਹ ਚਿੰਗੜ ਬੋਰਡ ਫੇਰ ਭੱਜ ਗਿਆ ਸੀ ਅੰਕਲ ਦੇ ਦੁਆਲੇ। ਇਹ ਅੰਕਲ ਦੀ ਚੰਗੀ ਫਰੈਂਡ ਬਣੀ ਹੈ।
ਸਾਰੀ ਆ ਦੂਰ ਚਲ ਗਈ ਤੇ ਸੋਈਆਂ ਆ ਗਿਆ ਇੱਥੇ।
ਹਾਏ। ਕੱਟ ਵੀ ਮੇਰੀ ਵੀਡੀਓ ਵਿੱਚੋਂ, ਕੱਟ ਕੱਟ ਵੀਡੀਓ ਮੇਰੀ ਵਿੱਚੋਂ।
ਘੱਟ ਨਹੀਂ ਮੈਂ, ਇਹ ਕਿਹੜੀ ਗੱਲ।
ਹੂੰ। ਜਿਹੜੀ ਮੈਂ ਤੇਲ ਮਾਰੀ ਗਈ ਵੀ ਸਕੂਟਰੀ ਤੇ ਇਹ ਤਾਂ ਆਉਂਦੇ ਜਾਣ ਚ ਹੀ ਮੁੱਕ ਜਾਣਾ ਤੇਲ। ਹੈਂ, ਆਪਣੇ ਵਾਲੀ ਤੇ ਖੜਾ।
ਹਾਂ, ਅਸੀਂ ਲੈ ਆਈ ਤੁਹਾਡੇ ਵਾਲੀ ਜਾਨੇ। ਇਹ ਤੁਸੀਂ ਕਹਿਣੀ ਉਹ ਚਲਾਉਣੀ, ਉਹ ਚਲਾਈ ਜਾਊ।
ਲੈ ਜਾ ਸਾਡੀ, ਉਹ ਲੈ ਜਾ ਨਾਲ, ਚਾਰਜ ਲੈ
ਅੰਕਲ
ਭਾਜੀ ਠੀਕ ਨਹੀਂ।
ਜਾ, ਚਾਰਜ ਲੈ ਜਾ
ਅੰਕਲ ਜੀ ਦੁੱਧ ਲੈਣ ਜਾਂਦੇ ਨਾ।
ਮੈਂ ਉਹ ਲੈ ਜਾਨੀ ਆ ਤੇ
ਨਾਲ, ਨਾਲ ਚਾਰਜ ਲੈ ਜਾ, ਹਨਾ।
ਆਂਟੀ, ਆਂਟੀ, ਗੱਲ ਸੁਣੋ।
ਉਹ ਤੇ ਲਾ ਛੜੀ ਤੇ ਜਦੋਂ ਜੀ ਕੀਤਾ ਕੱਢ ਕੇ ਤੁਰ ਪਏ।
ਜਦੋਂ ਅੰਕਲ ਦੁੱਧ ਲੈਣ ਜਾਂਦੇ ਨਾ, ਅੰਕਲ ਰੇੜ ਕੇ ਲੈ ਜਾਇਆ ਕਰਨਗੇ।
ਰੇੜ ਕੇ ਨਹੀਂ ਪਿਆ ਕਰਨਾ।
ਹਾਂ, ਨਹੀਂ, ਮਹਿੰਗੀ ਤੇ ਨਹੀਂ ਗੱਲ, ਅਸੀਂ ਪੱਕੀ ਥੋੜਾ ਦੇਣੀ ਆ।
ਹੂੰ।
ਦੋ ਫੋਨ।
ਆਹੋ, ਅਸੀਂ ਤੇ ਚਲਾਉਣ ਵਾਸਤੇ ਕਰਨੀ।
ਕੀ? ਚੱਲ ਮੈਂ ਲਿਆਉਣੀ ਫੋਨ ਹੋਰ।
ਹਾਂਜੀ ਆਂਟੀ ਜੀ, ਤੁਸੀਂ ਟੈਨਸ਼ਨ ਨਾ ਲਓ, ਇਹ 'ਚ ਕਿਹੜੀ ਆਪਾਂ ਕੋਈ ਗਲਤ
ਹੋਰ।
ਭਾਜੀ ਕਹਿੰਦਾ ਉਹ ਮਹਿੰਗੀ ਆ, ਮਹਿੰਗੀ ਥੋੜਾ, ਅਸੀਂ ਕਿਹੜੀ ਸਦਾ ਵਾਸਤੇ ਦੇਣੀ।
ਗੱਲ ਕਰਨ ਡੇ ਆ, ਹਾਸੀਆਂ ਖੇਡੀਆਂ ਹੀ ਆ।
ਹਾਂ।
ਅੰਕਲ ਨੂੰ
ਵੀਡੀਓ ਇਦਾਂ ਹੀ ਚੜ੍ਹੇਗੀ,
ਓ
ਆ ਵੀ ਉਹ ਉਹਨੂੰ ਟੋਕਾ ਫੇਰ, ਇਹਨੂੰ ਟੋਕਾ ਫੇਰ ਕੇ ਦੇ।
ਅਪਡੇਟ ਹੋਏਗੀ।
ਹਾਂ, ਪਾਲਕ ਨੂੰ
ਟੋਕਾ ਕਿੱਦਾਂ ਫੇਰਨਾ ਵਾ?
ਵੱਢ ਕੇ ਲਿਆ, ਦਾਤੀ ਲਿਆ ਕੇ ਤੇ ਲਿਆ।
ਚੱਲ ਕੋਈ ਲਿਫਾਫਾ ਵੇਖਿਆ ਮੈਂ ਦਸ ਦਾ ਮੈਂ ਵੱਢ ਕੇ ਪਾਈ ਦੇਣਾ।
ਚੁੱਕ ਲੈਨੇ ਆਪਾਂ ਬੈਠੇ ਬੈਠੇ।
ਉਹ ਮੈਂ ਕਹਿਣ ਡਈ ਨਾ, ਚੁੱਕ ਕੇ ਤੇ ਲਿਫਾਫੇ ਚ ਪਾ ਲੈਣੀ।
ਹਾਂ, ਕੀ ਆ?
ਧੋ ਕੇ ਤਰਾ।
ਮੈਂ
ਪਰ ਉਹ ਮੈਨੂੰ ਆਹ ਚੱਪਲ ਪਾ ਲੈਂਦੇ।
ਮੈਂ ਬੱਕਰੀ।
ਉਹ ਵੇ
ਮੈਂ
ਚੁੱਪ ਕਰ, ਚੁੱਪ ਕਰ।
ਮੈਂ मैं बकरी हूँ, बकरी, बकरा का आंडा हूँ।
ਮੁੰਡਾ ਬੱਕਰੇ ਦਾ।
मैं कुकड़ का आंडा हूँ।